ਅੱਡੋ ਅੱਡੀ ਵੰਡ ਹੋ ਗਈ, ਮਿਸਰੀ ਤੋਂ ਖੰਡ ਹੋ ਗਈ। ਕੋਈ ਆਖੇ ਮੈਂ ਤਾਂ ਸਾਹੂ, ਕਹਿੰਦੇ ਨਾ ਗਰੀਬ ਮੈਂ। ਰੁਲੇ ਕਈ ਸੜਕਾਂ ਤੇ, ਕਈ ਇੱਥੇ ਬੜਕਾਂ ਤੇ, ਕਹਿਣ ਕਰ ਦਿੱਤਾ ਖੋਟੇ ਤਾਂ ਨਸੀਬ ਨੇ। ਉਹ ਜਿਉਂਦੇ ਜੀ ਤਾਂ ਕੋਈ ਪੁੱਛਦਾ ਵੀ ਹਾਲ ਨਾ, ਜਿਉਂਦੇ ਜੀ ਤਾਂ ਕੋਈ ਪੁੱਛਦਾ ਵੀ ਹਾਲ ਨਾ, ਮਰ ਕੇ ਤਾਂ ਬਾਬਾ ਜੀ ਕਰਾਹੀ ਜਾਂਦੇ ਨੇ। 32 ਡਿਗਰੀਆਂ ਵਾਲਾ ਤਾਂ ਬਣਾ ਕੇ ਤੁਰਿਆ, ਹੁਣ ਅਨਪੜ੍ਹ ਬੈਠੇ ਬਦਲਾਈ ਜਾਂਦੇ ਨੇ। 32 ਡਿਗਰੀਆਂ ਵਾਲਾ ਤਾਂ ਬਣਾ ਕੇ ਤੁਰਿਆ, ਹੁਣ ਅਨਪੜ੍ਹ ਬੈਠੇ ਬਦਲਾਈ ਜਾਂਦੇ ਨੇ। ਕੋਈ ਇੱਥੇ ਫਿਕਰ ਨਾ ਬਾਬਾ ਸਾਹਿਬ ਦਾ ਵੀ ਜ਼ਿਕਰ ਨਾ, ਪਲੋਸਦੇ ਆ ਬਾਈ ਉੱਚਿਆਂ ਦੀ ਨੋਕ ਨੂੰ। ਇਹ ਬੰਦੇ ਇਹੋ ਜਿਹੇ ਭਲਾ ਦੱਸ ਕਿਹੋ ਜਿਹੇ, ਕੌਣ ਚੂਸੂ ਖੂਨ ਜਿਹੜੇ ਖਾਂਦੇ ਆ ਝੋਕ ਨੂੰ। ਉਹ ਡਰ ਨਹੀਂ ਓ ਕਿਸੇ ਦਾ ਤਾਈਓ ਤਾਂ ਗੋਡੇ ਰੱਖਦੇ, ਡਰ ਨਹੀਂ ਓ ਕਿਸੇ ਦਾ ਤਾਂ ਤਾਹੀਓ ਤਾਂ ਗੋਡੇ ਰੱਖਦੇ, ਜਿਨ੍ਹਾਂ ਦੀਆਂ ਵੋਟਾਂ ਨਾਲ ਛਾਈ ਜਾਂਦੇ ਨੇ। 32 ਡਿਗਰੀਆਂ ਵਾਲਾ ਤਾਂ ਬਣਾ ਕੇ ਤੁਰਿਆ, ਹੁਣ ਅਨਪੜ੍ਹ ਬੈਠੇ ਬਦਲਾਈ ਜਾਂਦੇ ਨੇ। ਹੋ 32 ਡਿਗਰੀਆਂ ਵਾਲਾ ਤਾਂ ਬਣਾ ਕੇ ਤੁਰਿਆ, ਹੁਣ ਅਨਪੜ੍ਹ ਬੈਠੇ ਬਦਲਾਈ ਜਾਂਦੇ ਨੇ।